ਤਾਂ ਇਸ ਵਕਤ ਦੀ ਵੱਡੀ ਖਬਰ ਖੂੰਖਾਰ ਗੈਂਗਸਟਰ LawrenceBishnoi ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਦੱਸਦੇ ਕਿ ਪਹਿਲਾਂ ਹੀ ਵੱਖ-ਵੱਖ ਸੂਬਿਆਂ ਦੇ ਵਿੱਚ LawrenceBishnoi ਦੇ ਖਿਲਾਫ ਕਈ ਅਪਰਾਧਿਕ ਮਾਮਲੇ ਦਰਜ ਨੇ। ਜੇਲ੍ਹ ਦੇ ਵਿੱਚ ਬੰਦ ਹੋਣ ਦੇ ਬਾਵਜੂਦ ਵੀ ਉਹ ਵੱਡੀਆਂ ਘਟਨਾਵਾਂ ਨੂੰ ਅੰਜਾਮ ਦੇ ਰਿਹਾ ਹੈ ਤੇ ਉੱਥੇ ਹੀ ਹੁਣ ਰਾਜਸਥਾਨ ਦੇ ਵਿੱਚ ਇੱਕ ਵਾਰ
हमने आते ही एंटी गैंगस्टर टास्क फोर्स बनाई। मैं अपनी फोर्स को बधाई देता हूं कि उन्होंने अपनी जान जोखिम में डालकर पता नहीं कितने घरों के चूल्हों की आग जो बुझने वाली थी उसको बचा लिया। मैं 2.75 करोड़ लोगों की सुरक्षा की गारंटी लेता हूं। मेरा काम है, क्योंकि मुझे इतना प्यार दिया आपने, इतना प्यार दिया, अब जिम्मेदारी मेरी है। आपने अपना फर्ज निभा दिया, अब फर्ज निभाने की बारी मेरी है।
Punjab ਚੋਂ ਗੈਂਗਸਟਰਵਾਦ ਦਾ ਸਫਾਇਆ ਕਰਨ ਲਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ punjab ਸਰਕਾਰ ਨੇ ਐਂਟੀ ਗੈਂਗਸਟਰ ਟਾਸਕ ਫੋਰਸ ਦਾ ਗਠਨ ਕੀਤਾ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀਆਂ ਹਦਾਇਤਾਂ ਤੇ ਏਜੀਟੀਐਫ ਨੇ ਸਖਤੀ ਦਿਖਾਉਂਦਿਆਂ ਹੁਣ ਤੱਕ punjab ਅੰਦਰ ਅਪਰਾਧਿਕ ਮਾਮਲਿਆਂ ਨੂੰ ਲੈ ਕੇ 1100 ਤੋਂ ਵੱਧ ਗ੍ਰਿਫਤਾਰੀਆਂ ਕੀਤੀਆਂ, ਜਦਕਿ 1165 ਨਾਜਾਇਜ਼ ਹਥਿਆਰ ਅਤੇ ਅਪਰਾਧ ਲਈ ਵਰਤੇ 270 ਵਾਹਨ ਬਰਾਮਦ ਕੀਤੇ ਨੇ। Punjab ਸਰਕਾਰ ਦਾ ਮੁੱਖ ਮਕਸਦ ਅਪਰਾਧ ਤੇ ਰੋਕ ਲਗਾ ਕੇ ਸੂਬੇ ਦੇ ਲੋਕਾਂ ਨੂੰ ਇੱਕ ਸੁਖਾਵਾਂ ਮਾਹੌਲ ਪ੍ਰਦਾਨ ਕਰਨਾ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਜੋ ਕਿਹਾ ਉਹ ਕਰ ਦਿਖਾਇਆ। Punjab 'ਚੋਂ ਹੋ ਰਿਹਾ ਅਪਰਾਧ ਦਾ ਸਫਾਇਆ।
ਫਿਰ LawrenceBishnoi ਦੇ ਖਿਲਾਫ FIR ਦਰਜ ਕੀਤੀ ਗਈ ਹੈ। ਤਾਂ ਕੀ ਇਹ ਸਾਰਾ ਮਾਮਲਾ, ਕਿਉਂ LawrenceBishnoi ਤੇ FIR Rajasthan police ਦੇ ਵੱਲੋਂ ਦਰਜ ਕੀਤੀ ਗਈ ਹੈ, ਇਸੇ ਤੇ ਹੀ ਜ਼ਿਆਦਾ ਜਾਣਕਾਰੀ ਲੈ ਲੈਂਦੇ ਹਾਂ। ਫੋਨ ਲਾਈਨ ਤੇ ਮੇਰੇ ਨਾਲ DainikSavera ਦੇ ਡਿਪਟੀ ਐਡੀਟਰ ਪਰਮਿੰਦਰ ਬਰਿਆਣਾ ਜੁੜ ਗਏ ਨੇ। ਜੀ ਸਰ, LawrenceBishnoi ਤੇ ਰਾਜਸਥਾਨ ਦੇ ਵਿੱਚ FIR ਦਰਜ ਕੀਤੀ ਗਈ ਹੈ, ਕੀ ਇਹ ਸਾਰਾ ਮਾਮਲਾ ਤੇ ਕਿਉਂ FIR ਉਸ ਦੇ ਖਿਲਾਫ ਦਰਜ ਕੀਤੀ ਗਈ ਹੈ?
ਜੀ, ਜਿਸ ਤਰ੍ਹਾਂ ਕਿ ਪਹਿਲਾਂ ਇਹ ਗੱਲ ਸਾਹਮਣੇ ਆਈ ਸੀਗੀ ਕਿ ਲਾਰੈਂਸ ਦੀ ਜਿਹੜੀ ਇੰਟਰਵਿਊ ਆ ਉਹ ਜੈਪੁਰ ਦੀ ਸੈਂਟਰਲ ਜੇਲ੍ਹ ਦੇ ਵਿੱਚੋਂ ਹੋਈ ਸੀ। ਹਾਲਾਂਕਿ ਉਸ ਸਮੇਂ ਜਦੋਂ ਇਹ ਇੰਟਰਵਿਊ ਪ੍ਰਸਾਰਿਤ ਹੋਈ ਸੀ LawrenceBishnoi ਦੀ ਇੱਕ ਪ੍ਰਾਈਵੇਟ ਚੈਨਲ ਦੇ ਉੱਤੇ, ਤੇ ਉਦੋਂ ਜੈਪੁਰ ਦੀ ਪੁਲਿਸ ਨੇ ਇਸ ਗੱਲ ਤੋਂ ਇਨਕਾਰ ਕਰ ਦਿੱਤਾ ਸੀਗਾ ਕਿ ਆਇਆ ਜ਼ਰੂਰ ਆ ਉਹ, ਲੇਕਿਨ ਉਹ ਇੱਥੇ ਇੰਟਰਵਿਊ ਕੋਈ ਨਹੀਂ ਹੋਈ। ਇਸ ਮਾਮਲੇ ਤੇ ਬਾਅਦ ਵਿੱਚ Punjab ਐਂਡ ਹਰਿਆਣਾ ਹਾਈ ਕੋਰਟ ਨੇ ਇਸ ਦੀ ਥੋਰਲੀ ਜਾਂਚ ਲਈ ਇੱਕ ਐਸਆਈਟੀ ਗਠਿਤ ਕੀਤੀ ਸੀ। ਐਸਆਈਟੀ ਨੇ ਫਿਰ ਸਾਰੇ ਤੱਥ ਕੱਢ ਕੇ ਜਿਹੜੇ ਆ ਹਾਈ ਕੋਰਟ ਦੇ ਅੱਗੇ ਰੱਖੇ ਤੇ ਇਸ ਦੇ ਉੱਤੇ ਹਾਈ ਕੋਰਟ ਨੇ ਰਾਜਸਥਾਨ ਪੁਲਿਸ ਨੂੰ ਵੀ ਨੋਟਿਸ ਕੀਤਾ ਸੀਗਾ।
ਹੂੰ ਹੂੰ
ਤੇ ਬਾਅਦ ਵਿੱਚ ਇਹ ਪਤਾ ਲੱਗਾ ਕਿ ਜਿਹੜਾ LawrenceBishnoi ਸੀ, ਉਹਦੀ ਇੰਟਰਵਿਊ ਜਿਹੜੀ ਆ ਉਹ 2 ਮਾਰਚ ਤੋਂ ਲੈ ਕੇ 7 ਮਾਰਚ ਤੱਕ 2023 ਦੇ ਵਿੱਚ ਇਹ ਉੱਥੇ ਜੈਪੁਰ ਜਿਹੜਾ ਆ ਇੱਕ ਮਾਮਲੇ ਦੇ ਵਿੱਚ ਇਹਨੂੰ ਲੈ ਕੇ ਗਏ ਸੀ।
ਹੂੰ ਹੂੰ
ਤੇ ਬਾਅਦ ਵਿੱਚ ਜਿਹੜੀ ਇਹ 14 ਅਤੇ 17 ਮਾਰਚ ਨੂੰ ਜਿਹੜੀ ਆ ਇਹ ਇੰਟਰਵਿਊ ਪ੍ਰਸਾਰਿਤ ਹੁੰਦੀ ਆ। ਤੇ ਇਸ ਮਾਮਲੇ ਦੇ ਵਿੱਚ ਐਸਆਈਟੀ ਨੇ ਜਿਹੜੀ ਰਿਪੋਰਟ ਸਬਮਿਟ ਕੀਤੀ ਸੀ, ਉਸ ਆਧਾਰ ਦੇ ਉੱਤੇ ਪੰਜਾਬ ਪੁਲਿਸ ਨੇ ਇੱਕ ਜ਼ੀਰੋ FIR ਕੀਤੀ ਆ। ਜ਼ੀਰੋ FIR ਦੱਸ ਦਈਏ ਕਿ ਜਦੋਂ ਵੀ ਭਾਵੇਂ ਅਪਰਾਧ ਕਿਸੇ ਪਾਸੇ ਦਾ ਵੀ ਕਿਉਂ ਨਾ ਹੋਵੇ, ਤੇ ਜਿੱਥੇ ਅਪਰਾਧ ਰਿਪੋਰਟ ਹੁੰਦਾ ਆ, ਮੰਨ ਲਓ ਇਹ ਗੱਲ ਇੱਥੇ ਸਾਹਮਣੇ ਨਿਕਲ ਕੇ ਆਈ ਪੰਜਾਬ ਦੇ ਵਿੱਚ ਕਿ LawrenceBishnoi ਦੇ ਖਿਲਾਫ LawrenceBishnoi ਨੇ ਉੱਥੇ ਇੰਟਰਵਿਊ ਕੀਤੀ ਤੇ ਇੱਥੇ ਵੀ ਪੰਜਾਬ ਪੁਲਿਸ ਨੇ ਉਹ ਜ਼ੀਰੋ FIR ਦਰਜ ਕਰਕੇ ਜੈਪੁਰ ਦੇ ਜਿਹੜੇ ਕੀ ਕਹਿੰਦੇ ਆ ਪੁਲਿਸ ਆ, ਉਹਨੂੰ ਉਹ ਇੰਟਰਵਿਊ ਆਪਣੇ ਸਾਰੀ FIR ਦੀ ਕਾਪੀ ਤੇ ਤਮਾਮ ਸਬੂਤ, ਇੱਕ ਪੈਨ ਡਰਾਈਵ ਵੀ ਜਿਹੜੀ ਆ ਉਹ ਉਹਨਾਂ ਨੂੰ ਸੌਂਪੀ।
ਹੂੰ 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 ਹੂੰ
ਤੇ ਉਹਨਾਂ ਨੇ ਹੁਣ ਉਸ FIR ਜਿਹੜੀ ਜ਼ੀਰੋ FIR ਦਰਜ ਕੀਤੀ ਸੀ ਪੰਜਾਬ ਪੁਲਿਸ ਨੇ, ਉਹ ਉਹਨਾਂ ਨੂੰ ਭੇਜ ਕੇ ਤੇ ਉਸ ਤੇ ਗਾਂਹ ਉਹਨਾਂ ਨੇ ਫਰਦਰ ਜਿਹੜੀ ਕਾਰਵਾਈ ਉਹ ਸ਼ੁਰੂ ਕਰ ਦਿੱਤੀ ਆ। ਹੁਣ ਇੱਕ ਕੇਸ ਇਹ ਨਿਸ਼ਚਿਤ ਹੋ ਗਿਆ ਕਿ ਇੱਕ ਕੇਸ ਜਿਹੜਾ ਆ ਉਹ ਇੱਥੇ ਪੰਜਾਬ ਦੇ ਵਿੱਚ ਚੱਲੇਗਾ ਇਸ ਇੰਟਰਵਿਊ ਨੂੰ ਲੈ ਕੇ, ਤੇ ਦੂਸਰਾ ਕੇਸ ਜਿਹੜਾ ਆ ਉਹ ਉੱਥੇ ਰਾਜਸਥਾਨ 'ਚ ਚੱਲੇਗਾ। ਇਸ ਤੋਂ ਪਹਿਲਾਂ ਪੰਜਾਬ
ਜੀ ਜੀ ਸਰ, ਜੈਪੁਰ ਕਹਿ ਰਹੇ, ਜੈਪੁਰ ਦੇ ਵਿੱਚ ਇੰਟਰਵਿਊ ਹੋਈ ਹੈ, ਤਾਂ ਇੰਨੀ ਤਮਾਮ ਸਿਕਿਉਰਿਟੀ, ਖੂੰਖਾਰ ਗੈਂਗਸਟਰ LawrenceBishnoi ਹੈ ਜੋ ਮਤਲਬ ਮੰਨਿਆ ਤਰਮੰਨਿਆ ਗੈਂਗਸਟਰ ਮੰਨਿਆ ਜਾਂਦਾ, ਤਾਂ ਪੁਲਿਸ ਦੇ ਉੱਤੇ ਸਵਾਲ ਨਹੀਂ ਖੜੇ ਹੋਣਗੇ ਕਿ ਇੰਨੀ ਸਿਕਿਉਰਿਟੀ ਦੇ ਬਾਵਜੂਦ ਜੇਲ੍ਹ ਦੇ ਅੰਦਰ ਕਿਵੇਂ ਉਹ ਇੰਟਰਵਿਊ ਕਰ ਸਕਦਾ ਹੈ, ਕਿਵੇਂ ਇੰਟਰਵਿਊ ਦੇ ਸਕਦਾ ਨਿੱਜੀ ਚੈਨਲ ਨੂੰ?
ਜੀ, ਇਸ ਤੋਂ ਪਹਿਲਾਂ ਤੁਸੀਂ ਦੇਖਦੇ ਆ ਕਿ ਪੰਜਾਬ ਦੇ ਵਿੱਚ ਵੀ ਉਹਨੂੰ ਬੁਲਟ ਪ੍ਰੂਫ ਗੱਡੀਆਂ ਦੇ ਵਿੱਚ ਬੜੀ ਵੱਡੀ ਸਿਕਿਉਰਿਟੀ ਦੇ ਵਿੱਚ ਰੱਖਿਆ ਗਿਆ। ਜਿਹੜੀਆਂ ਜੇਲ੍ਹਾਂ ਜਿੱਥੇ ਇਹਨੂੰ ਬਠਿੰਡਾ ਜੇਲ੍ਹ ਦੇ ਵਿੱਚ ਰੱਖਿਆ ਜਾਂਦਾ ਆ, ਉੱਥੇ ਜੈਮਰ ਲਗਾਏ ਜਾਂਦੇ ਆ।
ਜੀ ਜੀ
ਲੇਕਿਨ ਖਰੜ ਇਹ ਗੱਲ ਸਾਹਮਣੇ ਨਿਕਲ ਕੇ ਆਈ ਸੀ ਵੀ ਖਰੜ ਦੇ CIA staff ਦੇ ਵਿੱਚ ਜਿਹੜੀ ਇਹਦੀ ਇੰਟਰਵਿਊ ਹੁੰਦੀ ਆ। ਇਸ ਮਾਮਲੇ ਦੇ ਵਿੱਚ ਪੰਜਾਬ ਪੁਲਿਸ ਨੇ ਕੁਝ ਦਿਨ ਪਹਿਲਾਂ ਹੀ ਵਿਭਾਗੀ ਕਾਰਵਾਈ ਆਰੰਭ ਕਰਨ ਲਈ 4-5 ਪੁਲਿਸ ਅਧਿਕਾਰੀਆਂ ਨੂੰ, ਜਿਹਦੇ ਵਿੱਚ ਉਸ ਸਮੇਂ ਦੇ ਮੋਹਾਲੀ ਦੇ ਜਿਹੜੇ ਐਸਐਸਪੀ ਆ ਉਹਨਾਂ ਨੂੰ, ਇੱਕ ਐਸਐਸਪੀ ਜਿਹੜੇ ਸੀ ਉਹਨਾਂ ਨੂੰ, ਡੀਐਸਪੀ ਗੁਰਸ਼ੇਰ ਸਿੰਘ ਤੇ ਇੱਕ ਇੰਸਪੈਕਟਰ ਜਿਹੜੇ ਆ ਰੈਂਕ ਦੇ ਅਧਿਕਾਰੀ ਸੀਗੇ, ਉਹਨਾਂ ਨੂੰ ਨੋਟਿਸ ਜਾਰੀ ਕੀਤੇ ਹੋਆ।
ਹੂੰ ਹੂੰ
ਹੁਣ ਇਸ ਕਾਰਵਾਈ ਤੋਂ ਬਾਅਦ ਰੂਹੀ ਇਹ ਗੱਲ ਤੈਅ ਹੋ ਜਾਏਗੀ ਕਿ ਹੁਣ ਰਾਜਸਥਾਨ ਪੁਲਿਸ ਉੱਥੇ ਇਹ ਪਤਾ ਲਗਾਏਗੀ ਕਿ ਉੱਥੇ ਕਿਹੜੇ-ਕਿਹੜੇ ਅਧਿਕਾਰੀ ਨੇ ਲਾਰੈਂਸ ਦੀ ਇਸ ਇੰਟਰਵਿਊ ਦੇ ਵਿੱਚ ਮਦਦ ਕੀਤੀ ਸੀ।
ਹੂੰ ਹੂੰ
ਉਹ ਜੇਲ੍ਹ ਅਧਿਕਾਰੀ ਜਿਹੜੇ ਆ ਉਹ ਉੱਥੇ ਉਹਨਾਂ ਦੇ ਉੱਤੇ ਹੁਣ ਉਹ ਉਹਨਾਂ ਦੇ ਨਾਂ ਜਿਹੜੇ ਆ ਨਸ਼ਰ ਹੋਣਗੇ, ਕਿਉਂਕਿ ਇਹ ਵੀ ਗੱਲ ਨਿਕਲ ਕੇ ਸਾਹਮਣੇ ਆਈ ਆ ਕਿ ਜਿਹੜੇ IP address ਜਿਹੜੇ ਇਸ ਇੰਟਰਵਿਊ ਦੇ ਉੱਤੇ ਜ਼ੂਮ ਜਿਹੜੀ ਐਪ ਦੇ ਉੱਤੇ ਇਹ ਇੰਟਰਵਿਊ ਹੋਈ ਆ ਤੇ ਉਹਦੇ IP address ਜਿਹੜੇ ਆ ਉਹ ਜੈਪੁਰ ਦੇ ਵਿੱਚ ਹੀ ਜਨਰੇਟ ਹੋਏ ਸੀ।
ਹੂੰ ਹੂੰ
ਸੋ ਇਹ ਸਾਰੇ ਤਮਾਮ ਜਿਹੜੇ ਸਬੂਤ ਨੇ ਪੰਜਾਬ ਪੁਲਿਸ ਨੇ ਇਹ ਜੈਪੁਰ ਪੁਲਿਸ ਨੂੰ ਸੌਂਪ ਦਿੱਤੇ ਔਰ ਕਿਤੇ ਨਾ ਕਿਤੇ ਇਹ ਵੀ ਗੱਲ ਜਿਹੜੀ ਆ ਹੁਣ ਨਿਕਲ ਕੇ ਸਾਹਮਣੇ ਆਏਗੀ ਕਿ ਜਿਵੇਂ ਤੁਸੀਂ ਕਹਿ ਰਹੇ ਸੀਗੇ ਕਿ ਇੰਨੀ ਵੱਡੀ ਸਿਕਿਉਰਿਟੀ ਆ ਤੇ ਫਿਰ ਵੀ ਇਸ ਦੇ ਬਾਵਜੂਦ ਵੀ ਇਹ ਇੰਟਰਵਿਊ ਕਰਨ ਦੇ ਵਿੱਚ ਕਾਮਯਾਬ ਹੋ ਜਾਂਦਾ।
ਹੂੰ ਹੂੰ ਜੀ ਜੀ
ਇਹ ਬਹੁਤ ਵੱਡਾ ਸਿਕਿਉਰਿਟੀ ਲੈਪਸ ਆ। ਕੱਲ੍ਹ ਨੂੰ ਜੇ ਇਹ ਪੈਸੇ ਦੇ ਜ਼ੋਰ ਤੇ LawrenceBishnoi ਇਹ ਕੁਝ ਕਰ ਸਕਦਾ ਤੇ ਅੰਦਰ ਬੈਠਾ ਉਹ ਉਹਦੀਆਂ ਕਈ ਵੱਡੀਆਂ ਕਾਰਵਾਈਆਂ ਫਰੌਤੀ ਦੀਆਂ, ਐਕਸਟੋਰਸ਼ਨ ਦੀਆਂ।
ਜੀ ਸਰ, ਉਹ ਕਰ ਵੀ ਰਿਹਾ ਹੈ। ਅਕਸਰ ਅਸੀਂ ਦੇਖਦੇ ਹਾਂ ਜਦੋਂ ਪੰਜਾਬ ਦੇ ਵਿੱਚ ਕੋਈ ਵੱਡਾ ਕ੍ਰਾਈਮ ਹੁੰਦਾ, ਸਿੱਧੂ ਮੂਸੇਵਾਲਾ ਲਗਾ ਲਓ, ਨਾਲ ਹੀ ਝੱਟ ਦੇ ਨੇ ਇਹਨਾਂ ਦਾ ਮੈਸੇਜ ਆ ਜਾਂਦਾ, ਪੋਸਟਾਂ ਵਾਇਰਲ ਹੋਣੀਆਂ ਸ਼ੁਰੂ ਹੋ ਜਾਂਦੀਆਂ ਕਿ ਅਸੀਂ ਇਸ ਮਰਡਰ ਦੀ ਜਿਹੜੀ ਜ਼ਿੰਮੇਵਾਰੀ ਲੈਂਦੇ ਹਾਂ, ਤੇ ਜਿਸ ਤੋਂ ਬਾਅਦ ਇਸ ਨੂੰ ਪੰਜਾਬ ਲੈ ਕੇ ਆਇਆ ਜਾਂਦਾ LawrenceBishnoi ਨੂੰ, ਤਾਂ ਉਸ ਤੋਂ ਬਾਅਦ ਹੀ ਇਸ ਦੀ ਜਿਹੜੀ ਇੰਟਰਵਿਊ ਵਾਇਰਲ ਹੁੰਦੀ ਹੈ। ਤਾਂ ਕਿਉਂ ਇਹਨਾਂ ਕਿਹੜੇ ਬੰਦੇ ਨੇ ਜਿਹੜੇ ਇਸ ਨੂੰ ਸਪੋਰਟ ਕਰ ਰਹੇ ਨੇ, ਜੇਲ੍ਹ ਦੇ ਅੰਦਰ ਹੀ ਇਸ ਨੂੰ ਇਹ ਚੀਜ਼ਾਂ ਮੁਹੱਈਆ ਕਰਵਾ ਰਹੇ ਨੇ ਤਾਂ ਕਿ ਉਹ ਆਪਣੇ ਗੁਰਗਿਆਂ ਤੱਕ ਪਹੁੰਚ ਕਰ ਸਕੇ?
ਦੇਖੋ, ਜਿਹੜੀ ਇੰਟਰਵਿਊ ਜਿਹੜੀ ਇਹ ਹੋਈ ਸੀ, ਜੇ ਉਸ ਇੰਟਰਵਿਊ ਨੂੰ ਧਿਆਨ ਨਾਲ ਸੁਣਿਆ ਜਾਵੇ ਤੇ ਉਹਦੇ ਵਿੱਚ ਇਹ ਆਪਣੇ ਆਪ ਨੂੰ ਇੱਕ ਦੇਸ਼ ਭਗਤ ਸਾਬਤ ਕਰਨ ਦੀ ਕੋਸ਼ਿਸ਼ ਕਰਦਾ,
ਹੂੰ ਹੂੰ ਹਾਂ ਜੀ ਜੀ
ਜਿਹੜਾ ਕਹਿਣ ਦੀ ਕੋਸ਼ਿਸ਼ ਕਰਦਾ, ਤੇ ਕਿਤੇ ਇਹ ਗੱਲ ਜ਼ਰੂਰ ਸਾਹਮਣੇ ਆਏਗੀ ਬਾਹਰ ਕਿ ਇਹਦੇ ਪਿੱਛੇ ਜਿਹੜੀਆਂ ਆ ਕਈ ਤਾਕਤਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਆ, ਕਿਉਂਕਿ ਇਸ ਤੋਂ ਪਹਿਲਾਂ ਬਲਕੌਰ ਸਿੰਘ ਵੀ ਜਿਹੜੇ ਸਿੱਧੂ ਮੂਸੇਵਾਲੇ ਦੇ ਪਿਤਾ ਨੇ, ਉਹ ਇਹ ਗੱਲ ਕਹਿ ਚੁੱਕੇ ਨੇ ਕਿ ਆਖਰਕਾਰ ਜਿਹੜਾ ਲਾਰੈਂਸ ਦੇ ਪਿੱਛੇ ਆ, ਲਾਰੈਂਸ ਨੂੰ ਕਿਸ ਨੇ ਆਦੇਸ਼ ਦਿੱਤਾ, ਉਹ ਸਾਹਮਣੇ ਆਉਣਾ ਚਾਹੀਦਾ।
ਹੂੰ ਹੂੰ ਪਿਤਾ ਜੀ ਜੀ ਹੂੰ ਹੂੰ
ਹੁਣ ਜਿਵੇਂ ਕਿ ਪੰਜਾਬ ਦੇ ਵਿੱਚ ਰੋਜ਼ ਘਟਨਾਵਾਂ ਇਸ ਤਰ੍ਹਾਂ ਦੀਆਂ ਵਾਪਰਦੀਆਂ ਜਿਹਦੇ ਵਿੱਚ ਇਹ ਗੱਲ ਨਿਕਲ ਕੇ ਸਾਹਮਣੇ ਆਉਂਦੀ ਆ ਕਿ ਇਸ ਘਟਨਾ ਦਾ ਜੇਲ੍ਹ ਦੇ ਨਾਲ ਸੰਬੰਧ ਆ।
ਹੂੰ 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 ਹੂੰ
ਸੋ ਜੇਲ੍ਹ ਦੇ ਵਿੱਚ ਸਿਕਿਉਰਿਟੀ ਵਿਵਸਥਾ ਨੂੰ ਲੈ ਕੇ ਲਗਾਤਾਰ ਜਿਹੜੇ ਆ ਸਵਾਲ ਉੱਠ ਰਹੇ ਨੇ। ਔਰ ਹੁਣ ਕਿਉਂਕਿ ਲਾਰੈਂਸ ਦਾ ਇਹ ਮਾਮਲਾ ਆ ਤੇ ਐਸੇ ਲਾਰੈਂਸ ਬਹੁਤ ਵੱਡੀ ਫਿਗਰ ਬਣ ਚੁੱਕਾ ਆ, ਉਹ ਕਿਤੇ ਇਹ ਜਿਹੜਾ ਆ ਇਹ ਜਿਹੜੀ ਕਾਨੂੰਨ ਵਿਵਸਥਾ ਆ ਸਾਡੀ ਜੇਲ੍ਹਾਂ ਦੀ ਜਾਂ ਬਾਹਰ ਦੀ, ਉਹਨੂੰ ਇਹ ਅਜਿਹੀਆਂ ਕਾਰਵਾਈਆਂ ਕਰਕੇ ਚੜਾ ਰਿਹਾ ਆ ਵੀ ਤੁਸੀਂ ਜੋ ਮਰਜ਼ੀ ਕਰ ਲਓ, ਮੇਰਾ ਜਿਹੜਾ ਆ ਉਹ ਪਰਚਮ ਜਿਹੜਾ ਹੈ ਲਹਿਰਾਉਂਦਾ ਰਹੇਗਾ।
ਹੂੰ ਹੂੰ ਜੀ ਜੀ।
ਸੋ ਇਹ ਹੁਣ ਕਿਉਂਕਿ ਇਹ ਵੀ ਜੈਪੁਰ ਪੁਲਿਸ ਨੂੰ ਵੀ ਜਿਹੜਾ ਆ ਇਹ ਸੈੱਟ ਕਰਨੀ ਪਏਗੀ, ਐਗਜ਼ਾਮਪਲ ਸੈੱਟ ਕਰਨੀ ਪਏਗੀ।
ਜੀ ਸਰ, ਹੁਣ ਮੰਨਿਆ ਜਾਵੇਗਾ ਕਿ ਜੈਪੁਰ ਪੁਲਿਸ ਹੀ ਇਹ ਸਾਰੇ ਕੇਸ ਦੀ ਪੈਰਵੀ ਕਰਦੀ ਨਜ਼ਰ ਆਏਗੀ, ਇਹ ਜਿਹੜੀ ਇੰਟਰਵਿਊ ਹੋਈ ਹੈ?
ਪਰ ਨਹੀਂ, ਉਹਦੇ ਵਿੱਚ ਦੇਖੋ ਦੋ ਇੰਟਰਵਿਊਆਂ ਹੋਈਆਂ। ਜਿਹੜੀ ਪੰਜਾਬ ਦੇ ਵਿੱਚ ਇੰਟਰਵਿਊ ਹੋਈ ਆ, ਉਹ ਜਿਹੜੀ ਪੰਜਾਬ ਦੀ SIT ਆ ਉਹਨੂੰ ਦੇਖੇਗੀ। ਪੰਜਾਬ ਦੇ ਵਿੱਚ ਜਿਹੜਾ ਇਹਦੇ ਖਿਲਾਫ FIR ਹੋਈ ਆ, ਉਹਦੀ ਸਾਰੀ ਜਾਂਚ ਜਿਹੜੀ ਆ ਉਹ ਪੰਜਾਬ ਪੁਲਿਸ ਕਰੇਗੀ, SIT ਕਰੇਗੀ, ਉਹ ਚਾਰਜ ਸ਼ੀਟ ਕਰਕੇ ਜਿਹੜਾ ਆ ਉਹ ਦੇਵੇਗੀ।
ਹੂੰ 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 ਹੂੰ
ਹਾਲਾਂਕਿ ਇਹਦੇ ਵਿੱਚ ਜਿਹੜੇ ਪੁਲਿਸ ਅਧਿਕਾਰੀਆਂ ਨੂੰ ਨੋਟਿਸ ਦਿੱਤੇ ਗਏ ਆ, ਉਹਦੇ ਤੇ ਵੀ ਹਾਈ ਕੋਰਟ ਨੇ ਸਵਾਲ ਚੁੱਕਿਆ ਸੀਗਾ ਕਿ ਤੁਸੀਂ ਇੱਕ ਸਿਰਫ ਵਿਭਾਗੀ ਹੀ ਕਾਰਵਾਈ ਜਿਹੜੀ ਆ ਕਰਨੀ ਚਾਹੁੰਦੇ ਆ। ਉਹ ਪੰਜਾਬ ਪੁਲਿਸ ਵੱਲੋਂ ਜਿਹੜੇ ਇਹਨਾਂ ਅਫਸਰ ਜਿਹੜੇ ਇਹਦੇ ਵਿੱਚ ਸ਼ਾਮਲ ਸੀਗੇ, ਉਹਨਾਂ ਦੇ ਖਿਲਾਫ ਵਿਭਾਗੀ ਕਾਰਵਾਈ ਜਿਹੜੀ ਆ ਸਿਰਫ ਕੀਤੀ ਜਾ ਰਹੀ ਆ।
ਹੂੰ ਹੂੰ
ਸੋ ਕਿਉਂਕਿ ਹਾਲੇ ਮਾਮਲਾ ਹਾਈ ਕੋਰਟ ਦੇ ਵਿਚਾਰ ਅਧੀਨ ਆ, ਹਾਈ ਕੋਰਟ ਇਸ ਮਾਮਲੇ ਨੂੰ ਅੱਗੇ ਕਿੱਦਾਂ ਲੈਂਦੀ ਆ, ਇਹ ਜਿਹੜਾ ਹੈ ਸਮਾਂ ਦੇਖਣੇ ਹੋਗਾ। ਦੂਸਰੀ ਗੱਲ, ਜਿਹੜੀ ਜੈਪੁਰ ਦੀ ਗੱਲ ਕੀਤੀ ਆ, ਮੈਂ ਪਹਿਲਾਂ ਵੀ ਸਟਾਰਟਿੰਗ ਦੇ ਵਿੱਚ ਇਹ ਕਿਹਾ ਸੀ ਵੀ ਜ਼ੀਰੋ FIR ਜਿਹੜੀ ਆ ਪੰਜਾਬ ਪੁਲਿਸ ਨੇ ਦਰਜ ਕਰਕੇ ਜੈਪੁਰ ਭੇਜੀ ਸੀ।
ਹੂੰ ਹੂੰ
ਹੁਣ ਉੱਥੇ ਦੇ ਜਿਹੜੇ ਕਮਿਸ਼ਨਰ ਨੇ, ਜਿਹੜੇ ਜੈਪੁਰ ਪੁਲਿਸ ਦੇ ਕਮਿਸ਼ਨਰ ਨੇ, ਉਹਨਾਂ ਨੇ ਜਿਹੜਾ ਆ ਇਹ ਵੀ ਗੱਲ ਕਹੀ ਆ, ਉਹ ਹੈਗੇ ਆ ਬੀਜੂ ਜਾਰਜ, ਜਿਹੜੇ ਜੈਪੁਰ ਪੁਲਿਸ ਕਮਿਸ਼ਨਰ ਨੇ, ਉਹਨਾਂ ਨੇ ਇਹ ਗੱਲ ਕਹੀ ਆ ਵੀ ਜੇ ਲੋੜ ਪਈ ਤਾਂ ਅਸੀਂ ਇਸ ਮਾਮਲੇ ਦੇ ਵਿੱਚ SIT ਬਣਾਵਾਂਗੇ।
ਜੀ ਜੀ।
ਹਾਲਾਂਕਿ ਜਿਹੜੀ ਪੰਜਾਬ ਪੁਲਿਸ ਜਾਂਚ ਕਰ ਰਹੀ ਸੀ, ਉਹਨਾਂ ਨੇ ਸਾਰਾ ਕੁਝ ਉੱਥੇ ਦਾ ਵੀ ਜਿਹੜਾ ਕੱਚਾ ਚਿੱਠਾ ਜਿਹੜਾ ਜੈਪੁਰ ਦਾ ਵੀ ਕੱਢ ਕੇ ਲੈਂਦਾ ਸੀ ਵੀ ਕਿਹੜੇ ਕਿਹੜੇ ਅਧਿਕਾਰੀਆਂ ਨੇ ਉਹਦੇ ਲਾਰੈਂਸ ਦੀ ਇਸ ਇੰਟਰਵਿਊ ਨੂੰ ਕਰਾਉਣ ਦੇ ਵਿੱਚ ਮਦਦ ਕੀਤੀ ਆ।
ਮਦਦ ਕੀਤੀ, ਜੀ ਜੀ।
ਹੁਣ ਜੈਪੁਰ ਪੁਲਿਸ ਜਿਹੜੀ ਆ, ਜੇਕਰ ਲੱਗਦਾ ਹੋਇਆ ਕਿ ਜਿਹੜੀ ਪੰਜਾਬ ਪੁਲਿਸ ਨੇ ਸਬੂਤ ਦਿੱਤੇ ਨੇ ਉਹ ਸਫੀਸ਼ੀਐਂਟ ਨੇ, ਤਾਂ ਫਿਰ ਉੱਥੇ ਉਹ ਚਾਰਜ ਸ਼ੀਟ ਫਾਈਲ ਕਰੇਗੀ, ਚਲਾਨ ਜਿਹੜਾ ਆ ਇਹਦੇ ਖਿਲਾਫ ਦੇਵੇਗੀ ਤੇ ਜਿਹੜੇ ਇਸ ਇੰਟਰਵਿਊ ਕਰਾਉਣ ਵਾਲੇ ਜਿਹੜੇ ਪੁਲਿਸ ਅਧਿਕਾਰੀ ਜਾਂ ਜੇਲ੍ਹ ਅਧਿਕਾਰੀ ਨੇ, ਉਹਨਾਂ ਦੇ ਖਿਲਾਫ ਕਾਰਵਾਈ ਕਰੇਗੀ।
ਹੂੰ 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 ਹੂੰ
ਜੇ ਕਿਤੇ ਲੱਗਦਾ ਹੋਇਆ ਕਿ ਇਹ ਸਬੂਤ ਕਾਫੀ ਨਹੀਂ ਆ, ਫਿਰ ਜਿਹੜੀ ਆ ਉੱਥੇ ਦੀ SIT ਜਿਹੜੀ ਆ ਉਹ ਬਣਾਉਣਗੇ ਤੇ ਉਹਦੀ ਜਾਂਚ ਕਰਨੀ।
ਹੂੰ ਹੂੰ
ਹੁਣ ਇਹ ਜਿਹੜੀ ਕਹਿ ਸਕਦੇ ਆ ਕਿ ਇੱਕ ਗੇਂਦ ਜਿਹੜੀ ਇਸ ਵੇਲੇ ਪੰਜਾਬ ਪੁਲਿਸ ਦੇ ਕੋਲ ਆ, ਦੂਜੀ ਗੇਂਦ ਜਿਹੜੀ ਆ ਉਹ ਜੈਪੁਰ ਪੁਲਿਸ ਦੇ ਪਾਲੇ 'ਚ ਚਲ ਗਈ ਆ। ਇਹ ਹੁਣ ਕਿੱਦਾਂ ਖੇਡਦੇ ਆ, ਕੀ ਕਾਰਵਾਈ ਕਰਦੇ ਆ, ਜਾਂ ਫਿਰ ਗੋਂਗਲੂਆਂ ਤੋਂ ਮਿੱਟੀ ਝਾੜਦੇ ਨੇ ਸਿਰਫ ਦਿਖਾਵੇ ਲਈ ਕਿ ਹਾਈ ਕੋਰਟ ਦੇ ਵਿੱਚ ਆਪਾਂ ਜਵਾਬ ਦੇਣਾ, ਕਿਉਂਕਿ ਇਹਦੇ ਵਿੱਚ ਰੂਹੀ ਪੈਸਾ ਬਹੁਤ ਇਨਵੋਲਵ ਆ ਔਰ LawrenceBishnoi ਜਿਹੜਾ ਇੰਨੇ ਕਰੋੜਾਂ ਦੀਆਂ ਫਿਰੌਤੀਆਂ ਲੈਂਦਾ, ਉਹਦੇ ਬਾਹਰ ਬਹੁਤ ਵੱਡੇ ਵੱਡੇ ਫਾਈਨਾਂਸਰ ਬੈਠੇ ਨੇ ਜਿਹੜੇ ਇਹ ਸਾਰਾ ਕੁਝ ਮੈਨੇਜ ਕਰਦੇ ਨੇ।
ਜੀ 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 ਜੀ
ਕਿਉਂਕਿ ਇਹ ਵੀ ਜਿਹੜੀ ਇੰਟਰਵਿਊ ਪੰਜਾਬ ਦੇ ਵਿੱਚ ਵੀ ਹੋਈ ਆ, ਇਹਦੇ ਵਿੱਚ ਵੀ ਬਹੁਤ ਵੱਡਾ ਪੈਸਾ ਇਨਵੋਲਵ ਦੱਸਿਆ ਜਾਂਦਾ ਕਿ ਜਿਹੜੇ ਬੰਦੇ ਇੰਟਰਵਿਊ ਜਿਨ੍ਹਾਂ ਨੇ ਕਰਵਾਈ ਆ, ਉਹਨਾਂ ਨੇ ਬੜੇ ਵੱਡੇ ਪੱਧਰ ਦੇ ਉੱਤੇ ਇਸ ਆਸ਼ੰਕਾ ਜਿਹੜੀ ਆ ਹਾਈ ਕੋਰਟ ਦੇ ਵਿੱਚ ਵੀ ਜਤਾਈ ਜਾ ਰਹੀ ਆ।
ਜੀ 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 ਸਰ, ਫਿਰ ਅਸੀਂ ਮੰਨ ਸਕਦੇ ਹਾਂ ਚੇਨ ਬਹੁਤ ਲੰਬੀ ਹੈ, ਇਸ ਨੂੰ ਇੱਥੇ ਹੀ ਕੰਟਰੋਲ ਨਹੀਂ ਕੀਤਾ ਜਾ ਸਕਦਾ।
ਜੀ
ਬਹੁਤ ਬਹੁਤ ਵੱਡੀ ਚੇਨ ਹੈ ਜਿਸ ਨੂੰ ਕੰਟਰੋਲ ਕਰਨ ਲਈ ਬਹੁਤ ਯਤਨ ਕਰਨੇ ਪੈਣਗੇ
ਜੀ, ਇਹ ਕਿਉਂਕਿ ਮੈਂ ਪਹਿਲਾਂ ਵੀ ਇਹ ਗੱਲ ਕਹਿ ਚੁੱਕਾ ਵੀ ਅਜਿਹੀਆਂ ਕਾਰਵਾਈਆਂ ਕਰ ਰਿਹਾ, ਇਹ ਵੱਡੇ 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 ਕ੍ਰਾਈਮ ਨੂੰ ਅੰਜਾਮ ਦੇ ਰਿਹਾ Lawrence Bishnoi ਤੇ ਬੇਖੌਫ ਹੋ ਕੇ, ਤੇ ਉੱਥੇ ਇਸ ਤੋਂ ਤਾਂ ਇਹੀ ਲੱਗਦਾ ਕਿ ਇੱਕ ਬਹੁਤ ਵੱਡੀ ਚੇਨ ਜਿਹੜੀ ਆ ਬਣੀ ਹੋਈ ਆ।
ਬੇਖੌਫ ਹੋ ਕੇ। ਹੂੰ ਹੂੰ
ਹੁਣ ਇਹ ਇਕੱਲੀ ਪੰਜਾਬ ਪੁਲਿਸ ਵਾਸਤੇ ਹੀ ਨਹੀਂ, ਜਿਹੜੀਆਂ ਇੰਟੈਲੀਜੈਂਸ ਏਜੰਸੀਆਂ ਨੇ ਜਾਂ ਜਿਹੜੀਆਂ ਹੋਰ ਸਿਕਿਉਰਿਟੀ ਏਜੰਸੀਜ਼ ਨੇ ਜਿਹੜੀਆਂ ਸਾਡੀ ਤੁਹਾਡੀ ਰਾਖੀ ਕਰਦੇ ਨੇ, ਅਸੀਂ ਜਿਹਨਾਂ ਦੇ ਸਿਰ ਦੇ ਉੱਤੇ ਬਾਹਰ ਬੜੇ ਸਿਕਿਉਰ ਹੋ ਕੇ ਘੁੰਮ ਰਹੇ ਆ, ਉਹਨਾਂ ਦੇ ਉੱਤੇ ਵੀ ਸਵਾਲ ਆ ਕਿ ਉਹ ਹੁਣ ਸਾਡੇ ਜਿਹੜੇ ਆ ਲੋਕ ਨੇ ਜਿਹੜੇ ਆਪਣੀ ਮਿਹਨਤ ਦਾ ਪੈਸਾ ਕਮਾਉਂਦੇ ਨੇ ਤੇ ਬਾਅਦ ਵਿੱਚ ਇਹ ਇੱਕ ਫੋਨ ਕਰਕੇ ਕਹਿ ਦਿੰਦੇ ਕਿ ਸਾਨੂੰ ਤੁਸੀਂ 2 ਕਰੋੜ ਰੁਪਇਆ ਦਿਓ, 50 ਕਰੋੜ ਰੁਪਇਆ ਦਿਓ।
ਜੀ ਜੀ ਹੂੰ ਹੂੰ ਜੀ ਜੀ ਜੀ
ਇੱਕ ਕਹਿ ਸਕਦਾ ਕਿ ਬੜੀ ਬੁਜ਼ਦਿਲਾਨਾ ਇਹ ਕੰਮ ਕਰ ਰਹੇ ਨੇ, ਪੈਸੇ ਮੰਗ ਰਹੇ ਆ, ਮੰਗਤਿਆਂ ਦੀ ਤਰ੍ਹਾਂ ਜਿਹੜੇ ਆ ਇਹ ਪੈਸੇ ਮੰਗਦੇ ਆ। ਸੋ ਇਹ ਇੱਕ ਬਹੁਤ ਵੱਡਾ ਸਵਾਲ ਆ ਸਾਡੇ ਅੱਗੇ ਵੀ ਤੇ ਜਿਹੜੀਆਂ ਦੇਸ਼ ਦੀਆਂ ਸੁਰੱਖਿਆ ਏਜੰਸੀਆਂ ਉਹਨਾਂ ਵਾਸਤੇ ਵੀ।
ਸਿਸਟਮ ਅੱਗੇ ਵੀ।
ਜੀ।
ਠੀਕ ਜੀ, ਤਮਾਮ ਜਾਣਕਾਰੀ ਦੇਣ ਲਈ ਧੰਨਵਾਦ। ਤਾਂ ਅਹਿਮ ਖਬਰ LawrenceBishnoi ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਮਾਮਲਾ ਹੈ ਇੰਟਰਵਿਊ ਦਾ। ਤਾਂ ਨਿੱਜੀ ਚੈਨਲ ਨੂੰ LawrenceBishnoi ਦੇ ਵੱਲੋਂ ਇੱਕ ਇੰਟਰਵਿਊ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਇਹ ਮਾਮਲਾ ਤੁਲ ਫੜਦਾ ਹੋਇਆ ਦਿਖਾਈ ਦਿੱਤਾ। ਸੁਰੱਖਿਆ ਪ੍ਰਬੰਧਕਾਂ ਤੇ ਵੀ ਜਿਹੜੇ ਉਂਗਲੀਆਂ ਚੁੱਕੀਆਂ ਗਈਆਂ, ਕਿਉਂਕਿ ਜੇਲ੍ਹ ਦੇ ਅੰਦਰ ਕਿਵੇਂ ਕੋਈ ਇੰਟਰਵਿਊ ਦੇ ਸਕਦਾ, ਉਹ ਵੀ ਖੂੰਖਾਰ ਗੈਂਗਸਟਰ। ਤਾਂ ਇਹ ਮਾਮਲਾ ਲਗਾਤਾਰ ਤੂਲ ਫੜਦਾ ਹੋਇਆ ਦਿਖਾਈ ਦਿੱਤਾ। ਤਾਂ ਹੁਣ ਰਾਜਸਥਾਨ ਦੇ ਵਿੱਚ ਵੀ LawrenceBishnoi ਖਿਲਾਫ FIR ਦਰਜ ਕੀਤੀ ਗਈ ਹੈ, ਯਾਨੀ ਕਿ ਪੰਜਾਬ ਦੇ ਵਿੱਚ ਤਾਂ ਪੁਲਿਸ ਜਾਂਚ ਕਰ ਹੀ ਰਹੀ ਹੈ, ਪਰ ਹੁਣ ਰਾਜਸਥਾਨ ਪੁਲਿਸ ਵੀ ਜਾਂਚ ਦੇ ਵਿੱਚ ਜੁਟ ਗਈ ਹੈ ਕਿ ਕਿਵੇਂ LawrenceBishnoi ਦੇ ਜੇਲ੍ਹ ਦੇ ਅੰਦਰ ਇੰਟਰਵਿਊ ਜਿਹੜੀ ਹੈ ਉਹਦੇ ਵੱਲੋਂ ਦਿੱਤੀ ਗਈ ਹੈ, ਕਿਹੜੇ-ਕਿਹੜੇ ਲੋਕ ਇਸ ਇੰਟਰਵਿਊ ਕਰਵਾਉਣ ਦੇ ਵਿੱਚ ਸ਼ਾਮਲ ਸੀ, ਤਾਂ ਸਾਰੀ ਜਾਂਚ ਹੁਣ ਕੀਤੀ ਜਾਵੇਗੀ। ਤਾਂ ਅਹਿਮ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਖੂੰਖਾਰ ਗੈਂਗਸਟਰ LawrenceBishnoi ਤੇ ਰਾਜਸਥਾਨ ਦੇ ਵਿੱਚ ਇੱਕ ਹੋਰ FIR ਦਰਜ ਕੀਤੀ ਗਈ ਹੈ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।